ਜੇਕਰ ਤੁਹਾਡੇ ਘਰ ਵੀ ਮਹੰਤ ਵਧਾਈ ਮੰਗਣ ਦੇ ਲਈ ਆਉਂਦੇ ਨੇ ਤਾਂ ਸਾਵਧਾਨ ਹੋ ਜਾਓ, ਕਿਤੇ ਮਹੰਤ ਦੇ ਰੂਪ ਦੇ ਵਿੱਚ ਇਹ ਲੁਟੇਰੇ ਤਾਂ ਨਹੀਂ। ਜੀ ਹਾਂ, ਦੱਸ ਦਈਏ ਕਿ ਖੰਨਾ ਮਾਛੀਵਾੜਾ ਦੀ ਪੁਲਿਸ ਨੇ ਇੱਕ ਅਜਿਹੇ ਗਿਰੋਹ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਦਾ ਸਰਗਨਾ ਮੈਂਬਰ ਇੱਕ ਮਹੰਤ ਸੀ, ਜਿਸ ਦਾ ਨਾਮ ਰੇਨੂ ਮਹੰਤ ਦੱਸਿਆ ਜਾ ਰਿਹਾ ਹੈ। ਇਸ ਦੇ ਨਾਲ ਇਸ ਦੇ ਦੋ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਆਖਿਰਕਾਰ ਕਿਸ ਤਰ੍ਹਾਂ ਚੋਰੀ ਦੀ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ, ਪੂਰਾ ਮਾਮਲਾ ਇਸ ਖਬਰ ਦੇ ਵਿੱਚ ਤੁਹਾਨੂੰ ਦੱਸਾਂਗੇ, ਜੁੜੇ ਰਹੋ ਇਸ ਖਬਰ ਦੇ ਨਾਲ। ਦੱਸ ਦਈਏ ਕਿ ਸਭ ਤੋਂ ਪਹਿਲਾਂ ਇਹ ਮਹੰਤ ਆਪਣੇ ਸਾਥੀਆਂ ਸਮੇਤ ਔਰਤ ਦਾ ਰੂਪ ਧਾਰਨ ਕਰਕੇ ਘਰਾਂ ਦੇ ਵਿੱਚ ਜਾਂਦਾ ਸੀ, ਜਿਨ੍ਹਾਂ ਘਰਾਂ ਦੇ ਵਿੱਚ ਵਿਆਹ ਹੋਇਆ ਹੁੰਦਾ ਸੀ ਜਾਂ ਜਿਨ੍ਹਾਂ ਘਰਾਂ ਦੇ ਵਿੱਚ ਬੱਚੇ ਪੈਦਾ ਹੋਏ ਹੁੰਦੇ ਸਨ। ਉੱਥੋਂ ਵਧਾਈ ਲੈਣ ਤੋਂ ਬਾਅਦ ਉਸੇ ਸਮੇਂ ਹੀ ਘਰ ਦੀ ਰੇਕੀ ਕਰ ਲੈਂਦਾ ਸੀ। ਘਰ ਦੇ ਵਿੱਚ ਕਿੰਨੇ ਜੀ ਨੇ, ਕੀ ਕੰਮ ਕਰਦੇ ਨੇ, ਘਰ ਦੇ ਵਿੱਚ ਕਿੱਥੇ ਕੀ ਕੁਝ ਪਿਆ, ਸਾਰੀ ਰੇਕੀ ਕਰਨ ਤੋਂ ਬਾਅਦ ਰਾਤ ਨੂੰ ਇਹ ਮਹੰਤ ਆਪਣਾ ਭੇਸ ਬਦਲ ਲੈਂਦਾ ਸੀ ਤੇ ਮਰਦ ਦੇ ਭੇਸ ਦੇ ਵਿੱਚ ਜਾ ਕੇ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਫਿਲਹਾਲ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਉਸ ਮਹੰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹੜਾ ਕਿ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਕੋਲੋਂ ਇੱਕ ਰਿਵਾਲਵਰ, ਪੰਜ ਜਿੰਦਾ ਕਾਰਤੂਸ ਅਤੇ ਚੋਰੀ ਦੇ ਕਈ ਗਹਿਣੇ ਵੀ ਪੁਲਿਸ ਨੇ ਬਰਾਮਦ ਕੀਤੇ ਨੇ। ਉਧਰ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਜੋ ਸੋਨਾ ਇਸ ਦੇ ਗਰੁੱਪ ਵੱਲੋਂ, ਮਹੰਤ ਦੇ ਗਰੁੱਪ ਦੇ ਵੱਲੋਂ ਚੋਰੀ ਕੀਤਾ ਜਾਂਦਾ ਸੀ, ਉਹ ਕਿਸ ਸੁਨਿਆਰੇ ਨੂੰ ਵੇਚਿਆ ਜਾਂਦਾ ਸੀ ਤੇ ਸੁਨਿਆਰਾ ਕਿੰਨੇ ਪੈਸੇ ਦੇ ਵਿੱਚ ਸੋਨਾ ਇਹਨਾਂ ਤੋਂ ਖਰੀਦਦਾ ਸਨ, ਉਸ ਦੀ ਵੀ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਧਰ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਤੇ ਹੁਣ ਬਣਦੀ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਉਧਰ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਗ੍ਰਿਫਤਾਰ ਕੀਤੇ ਗਏ ਇਸ ਗਿਰੋਹ ਤੇ ਪਹਿਲਾਂ ਵੀ ਕਈ ਅਪਰਾਧਕ ਮਾਮਲੇ ਦਰਜ ਨੇ। ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਗਿਰੋਹ ਦੇ ਤਿੰਨਾਂ ਵਿਅਕਤੀਆਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ। ਉਹਨਾਂ ਇਹ ਵੀ ਦੱਸਿਆ ਕਿ ਗਿਰੋਹ ਦਾ ਸਰਗਨਾ ਇੱਕ ਮਹੰਤ ਹੈ ਜਿਸ ਦਾ ਨਾਮ ਰੇਨੂ ਮਹੰਤ ਸੀ, ਜਿਸ ਤੇ ਤਿੰਨ ਮਾਮਲੇ ਦਰਜ ਨੇ। ਇਸ ਦੇ ਵਿੱਚ ਆਰਮਜ਼ ਐਕਟ ਤੇ ਹੋਰ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਇਹਨਾਂ ਨੇ ਇੱਕ ਘਰ ਦੇ ਵਿੱਚ ਜਿੱਥੇ ਲੜਕਾ ਹੋਇਆ ਸਨ, ਉੱਥੋਂ ਦੀ ਵਧਾਈ ਮੰਗਣ ਗਏ, ਜਿਸ ਤੋਂ ਬਾਅਦ ਘਰ ਦੀ ਰੇਕੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਮਾਮਲੇ ਜਿਹੜੇ ਫੜੇ ਗਏ ਅੱਜ, ਗਰੋਹ ਫੜਿਆ ਗਿਆ ਜੀ।
ਇਹ ਨਾ ਜੀ ਸਾਡੇ ਮਿਤੀ ਇੱਕੀ ਅੱਠ ਦੋ ਹਜ਼ਾਰ ਚੌਵੀ ਨੂੰ ਮਾਛੀਵਾੜੇ ਸ਼ਹਿਰ ਦੇ ਵਿੱਚ ਚੋਰੀ ਹੋਈ ਸੀ। ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ ਜਿਹੜਾ ਨਹੀਂ ਤੋੜਿਆ ਸੀ। ਚੋਰੀ ਦੇ ਵਿੱਚ ਇੱਕ ਰਿਵਾਲਵਰ ਤੇ ਜਿਹੜੇ ਚਾਰ ਲਾਈਵ ਜਿੰਦਾ ਕਾਰਤੂਸ ਇਹ ਨਾਲ ਚੋਰੀ ਕਰਕੇ ਲੈ ਗਏ ਸੀ। ਤੋਂ ਬਿਨਾਂ ਘਰ ਦਾ ਹੋਰ ਵੀ ਇੱਕ ਅੱਧਾ ਗਹਿਣੇ ਦੀ ਜਿਹੜੀ ਹੈ ਉਹ ਵੀ ਲੈ ਗਏ ਸੀ। ਉਸ ਕੇਸ ਦੀ ਅਹਿਮੀਅਤ ਨੂੰ ਦੇਖਦੇ ਹੋਏ ਵੀ ਇਹ ਵੈਪਨ ਜਿਹੜਾ ਚੋਰੀ ਹੋਇਆ, ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਗਈਆਂ ਸੀ, ਜਿਹਦੀ ਸਾਇੰਟੀਫਿਕ ਤਰੀਕੇ ਨਾਲ, ਟੈਕਨੀਕਲ ਤਰੀਕੇ ਨਾਲ, ਹਿਊਮਨ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਅਸੀਂ ਇਸ ਕੇਸ ਨੂੰ ਟਰੇਸ ਕਰਨ ਲਈ ਪੱਬਾਂ ਭਾਰ ਹੋਏ ਸੀ।
ਇਹ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ ਕੱਲ੍ਹ ਜਦੋਂ ਸਾਡੇ ਐਸਐਚਓ ਸਾਹਿਬ ਦੇ ਦੀ ਟੀਮ ਨਾਲ ਜਦੋਂ ਨਾਕਾ ਲਾਇਆ ਸੀ। ਉੱਥੇ ਜਿਹੜੇ ਤਿੰਨ ਬੰਦੇ ਆ, ਨਿਰਮਲ ਏਲੀਅਸ ਗੋਪੀ, ਇੰਦਰਾ ਕਲੋਨੀ ਮਾਛੀਵਾੜੇ ਦਾ, ਤੇ ਰੇਨੂ ਮਹੰਤ ਹੈ। ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ, ਰੇਨੂ ਮਹੰਤ ਪੰਜ ਛੇ ਮਹੀਨੇ ਪਹਿਲਾਂ ਵੀ ਜਿਹੜੀ ਆ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਨੀਅਤ ਨਾਲ, ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ।
ਇਹ ਜ਼ਮਾਨਤ ਤੇ ਸੀ ਹੁਣ ਜੀ?
ਇਹ ਹੁਣ ਜ਼ਮਾਨਤ ਤੇ ਸੀ। ਇਸ ਤੋਂ ਬਿਨਾਂ ਇੱਕ ਜਗਦੀਪ ਸਨ ਆਫ ਬਲਵਿੰਦਰ ਸਿੰਘ, ਇਹ ਵੀ ਇੰਦਰਾ ਕਲੋਨੀ ਦਾ ਰਹਿਣ ਵਾਲਾ ਸੀ। ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਿਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਰਾਮਪੁਰ ਜਿਹੜਾ ਪਿੰਡ ਪੈਂਦਾ ਚਮਕੌਰ ਸਾਹਿਬ ਥਾਣੇ ਦੇ ਵਿੱਚ, ਉੱਥੇ ਜਿਹੜਾ ਰੇਨੂ ਮਹੰਤ ਹੈ ਵਧਾਈ ਦੇ ਬਹਾਨੇ ਨਾਲ ਉਸ ਘਰ ਤੇ ਗਿਆ ਸੀ ਕੁਝ ਦਿਨ ਪਹਿਲਾਂ। ਉਹ ਘਰ ਆਇਡੈਂਟੀਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਵਿਦ ਰਿਵਾਲਵਰ ਉੱਥੇ ਲੇਡੀ ਜਿਹੜੀ ਹੈ ਵਾਲੀਆਂ ਦੀ ਸਨੈਚਿੰਗ ਕੀਤੀ ਨਾ ਤੇ ਰਿਵਾਲਵਰ ਵੀ ਤਾਣਿਆ ਉਹਨਾਂ ਪਰ, ਜਦੋਂ ਇਹਦੇ ਮੂਹਰੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਤੇ ਬੜੀ ਅ- ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ। ਇਹਨਾਂ ਕੋਲ ਜਿਹੜਾ ਸਾਡਾ ਚੋਰੀ ਹੋਇਆ ਰਿਵਾਲਵਰ ਸੀ ਉਹ ਬਰਾਮਦ ਕੀਤਾ। ਇਸ ਤੋਂ ਬਿਨਾਂ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਉਹ ਵੀ ਟਰੇਸ ਹੋਈ ਹੈ। ਇਸ ਤੋਂ ਇਹਨਾਂ ਦੇ ਨਾਲ ਦੇ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ, ਜਿਹੜਾ ਉਸ ਬਹਿਰਾਮਪੁਰ ਦੀ ਖੋਹ ਦੇ ਵਿੱਚ ਵੀ ਹ- ਨਾਲ ਸੀ, ਉਸ ਦੇ ਨਾਲ ਇੱਕ ਸੁਖਵਿੰਦਰ ਕੌਰ ਆ, ਵਾਈਫ ਆਫ ਪੁਰਾਣਾ ਇੱਥੇ ਸਮਗਲਰ ਆ ਟੇ- ਟੇਡਾ ਕਰਕੇ, ਉਹਦੀ ਘਰ ਵਾਲੀ, ਇਹਨਾਂ ਨੂੰ ਅੱਠ ਗ੍ਰਾਮ ਜਿਹੜੀ ਆ ਹੈਰੋਇਨ ਦੇ ਨਾਲ ਅਸੀਂ ਅਰੈਸਟ ਕੀਤਾ।